ਦੀ ਗੱਲ ਕਰੀਏ, ਨਿਊਯਾਰਕ ਸਿਟੀ ਦੁਨੀਆ ਦੀ ਟੌਪ ਦੇ ਜਿਹੜੇ ਸ਼ਹਿਰਾਂ ਦੇ ਵਿੱਚੋਂ ਇੱਕ ਆ, ਦੁਨੀਆ ਦੀ ਫਾਈਨੈਂਸ਼ੀਅਲ ਰਾਜਧਾਨੀ ਵੀ ਇਸ ਨੂੰ ਆਖਿਆ ਜਾਂਦਾ ਆ ਆਰਥਿਕ ਤੌਰ ਦੇ ਉੱਤੇ। ਰਾਸ਼ਟਰਪਤੀ ਟਰੰਪ ਅ, ਦਾ ਸਿੱਧਾ ਹੀ ਸੰਬੰਧ ਇਸ ਸ਼ਹਿਰ ਦੇ ਨਾਲ ਰਿਹਾ ਆ। ਟਰੰਪ ਟਾਵਰ ਹੋ ਗਏ ਜਾਂ ਉੱਥੇ ਉਹਨਾਂ ਦੇ ਬਿਜ਼ਨਸ ਡੀਲਿੰਗਸ ਜਿਹੜੀਆਂ ਹੋ ਗਈਆਂ, ਤੇ ਹੁਣ ਰਾਸ਼ਟਰਪਤੀ ਨੇ ਉੱਥੇ ਹੁਣੇ ਨਵਾਂ-ਨਵਾਂ ਜਿਹੜਾ ਮੇਅਰ ਬਣਿਆ ਆ, ਮੇਅਰ ਇਲੈਕਟ ਜ਼ੋਹਰਾਨ ਮਮਦਾਨੀ, ਪਹਿਲਾ ਜਿਹੜਾ ਉਹ ਮੁਸਲਿਮ ਮੂਲ ਦਾ ਆ ਜਿਹੜਾ ਉਹ ਮੇਅਰ ਬਣਿਆ ਆ। ਐਰਿਕ ਐਡਮ ਕੂਮੋ ਨੂੰ ਹਰਾ ਕੇ ਇਸ ਦੀ ਜਿਹੜੀ ਉੱਥੇ ਜਿੱਤ ਹੋਈ ਆ। ਪਹਿਲਾਂ ਤਾਂ ਟਰੰਪ ਹੁਣਾਂ ਨੇ ਇਸ ਨੂੰ ਹਰਾਉਣ ਦੇ ਵਿੱਚ ਅ, ਕੋਈ ਕਸਰ ਜਿਹੜੀ ਉਹ ਨਹੀਂ ਛੱਡੀ, ਕੂਮੋ ਨੂੰ ਵੀ ਐਂਡੋਰਸ ਕਰ ਦਿੱਤਾ, ਸੋਸ਼ਲਿਸਟ ਇਸ ਨੂੰ ਆਖਿਆ, ਹਰ ਇੱਕ ਤਰ੍ਹਾਂ ਦਾ ਜਿਹੜਾ ਉਹਨਾਂ ਨੇ ਅ, ਜਿਹੜਾ ਹੀਲਾ ਵਰਤਿਆ, ਪਰ ਇਵੈਂਚੁਅਲੀ ਜਿਹੜੀ ਆ ਮਮਦਾਨੀ ਦੀ ਜਿੱਤ ਹੋਈ। ਉਹਨਾਂ ਨੇ ਕਿਹਾ ਸੀਗਾ ਵੀ ਜੇ ਮਮਦਾਨੀ ਜਿੱਤਦਾ ਤੇ ਨਿਊਯਾਰਕ ਸਿਟੀ ਨੂੰ ਅਸੀਂ ਸਾਰਾ ਕੁਝ ਜਿਹੜਾ ਉਹ ਬੰਦ ਕਰ ਦੇਣਾ, ਕੋਈ ਫੰਡਿੰਗ ਇਹ ਉਹ ਸਾਰਾ ਕੁਝ ਕਰ ਦੇਣਾ। ਕਈ ਮਹੀਨਿਆਂ ਤੱਕ ਮਮਦਾਨੀ ਅ, ਦੇ ਉਲਟ ਜਿਹੜਾ ਪ੍ਰਚਾਰ ਆ ਉਹ ਟਰੰਪ ਹੁਣਾਂ ਦੁਆਰਾ ਚੱਲਦਾ ਆ ਜਿਹੜਾ ਉਹ ਜਾਂਦਾ ਰਿਹਾ ਆ। ਔਰ ਅ, ਕਈ ਤਾਂ ਕਹਿੰਦੇ ਵੀ ਇਹਨੂੰ ਗਲਤ ਢੰਗ ਦੇ ਨਾਲ ਕਮਿਊਨਿਸਟ ਦੇ ਤੌਰ ਦੇ ਉੱਤੇ ਜਿਹੜਾ ਉਹ ਪੇਸ਼ ਕੀਤਾ ਜਾ ਰਿਹਾ ਆ। ਹੁਣ ਅ, ਜਿਹੜਾ ਇਹ ਚੀਜ਼ ਸਾਹਮਣੇ ਆ ਰਹੀ ਆ, ਬਹੁਤ ਸਾਰੇ ਜਿਹੜੇ ਨਿਊਜ਼ ਏਜੰਸੀਜ਼ ਰਿਪੋਰਟ ਕਰ ਰਹੀਆਂ ਵੀ ਟਰੰਪ ਮਮਦਾਨੀ ਦੇ ਨਾਲ ਮੁਲਾਕਾਤ ਕਰਨ ਜਾ ਰਹੇ ਆ। ਕਹਿੰਦੇ ਵੀ they will work something out. ਕਹਿੰਦੇ ਵੀ ਆਈਦਰ ਜੇ ਵਾਸ਼ਿੰਗਟਨ ਡੀਸੀ ਦੇ ਵਿੱਚ ਮਮਦਾਨੀ ਆਉਂਦਾ ਤਾਂ ਮੁਲਾਕਾਤ ਹੋਊਗੀ, ਨਹੀਂ ਤਾਂ ਮੇਰੀ ਟੀਮ ਜਿਹੜੀ ਆ ਉਹਦੇ ਵਿੱਚੋਂ ਅਹ, ਕੋਈ ਜਿਹੜਾ ਨਿਊਯਾਰਕ ਸਿਟੀ ਦੇ ਵਿੱਚ ਉੱਥੇ ਜਾ ਸਕਦਾ ਆ। ਯੁਗਾਂਡਾ ਦਾ ਜੰਮਿਆ ਮਮਦਾਨੀ ਨੈਚੁਰਲਾਈਜ਼ਡ ਅਮਰੀਕਨ ਸਿਟੀਜ਼ਨ ਆ, ਤੇ ਅ, ਉਹਨੂੰ ਮੇਅਰ ਬਣਨ ਤੋਂ ਬਾਅਦ ਚ ਕਿਹਾ ਸੀਗਾ ਵੀ ਜਿੰਨੀ ਵੀ ਫੈਡਰਲ ਮਨੀ ਆ ਸ਼ਹਿਰ ਤੋਂ ਅਸੀਂ ਪੁੱਲ ਆਊਟ ਕਰ ਲੈਣੀ ਆ। ਅ, ਇਹਨੂੰ ਡੀਨੈਚੁਰਲਾਈਜ਼ ਤੇ ਡਿਪੋਰਟ ਕਰਨ ਦੀਆਂ ਚਰਚਾਵਾਂ ਵੀ ਇਲੈਕਸ਼ਨ ਤੋਂ ਪਹਿਲਾਂ ਬਾਅਦ ਕਾਫੀ ਜ਼ਿਆਦਾ ਜਿਹੜੀਆਂ ਉਹ ਚੱਲਦੀਆਂ ਰਹੀਆਂ। ਚੌਂਤੀ ਸਾਲਾਂ ਦਾ ਜਿਹੜਾ ਮਮਦਾਨੀ ਆ, ਉਸਨੇ ਕਾਫੀ ਵੱਡੇ ਜਿਹੜੇ ਪੋਲੀਟੀਕਲ ਹੈਵੀਵੇਟ ਆ ਉਹਨਾਂ ਨੂੰ ਹਰਾਇਆ ਹੈਗਾ ਆ। ਅ, ਕਹਿੰਦੇ ਵੀ ਨੌਂ ਪਰਸੈਂਟੇਜ ਪੁਆਇੰਟਸ ਦੇ ਨਾਲ ਉਸ ਦੀ ਜਿਹੜੀ ਉਹ ਜਿੱਤ ਹੋਈ ਸੀ। ਮਮਦਾਨੀ ਨੇ ਜਦੋਂ ਜਿੱਤਿਆ ਸੀ ਤਾਂ ਆਪਣੀ ਭਾਸ਼ਣ ਜਿਹੜਾ ਦਿੰਦਾ ਸੀਗਾ, ਉਹਨੇ ਕਿਹਾ ਸੀਗਾ ਵੀ ਮੈਂ ਨਿਊਯਾਰਕ ਨੂੰ ਟਰੰਪ ਪ੍ਰੂਫ ਜਿਹੜਾ ਉਹ ਕਰਨਾ ਹੈ, ਜਦੋਂ ਜਨਵਰੀ ਦੇ ਵਿੱਚ ਅ, ਅ, ਜਿਹੜਾ ਆਫਿਸ ਆ ਉਹ ਅ, ਅ, ਉਹਨੇ ਸਹੁੰ ਜਿਹੜੀ ਉਹ ਚੁੱਕਣੀ ਹੈਗੀ ਆ। ਸੋ ਹੁਣ ਅ, ਟਰੰਪ ਹੋਣਾਂ ਦੇ ਦੁਆਰਾ ਇਸ ਨੂੰ ਪਹਿਲ ਕਦਮੀ ਜਾਂ ਮਮਦਾਨੀ ਦੁਆਰਾ ਅ, ਇਸ ਪਾਸੇ ਵੱਲ ਨੂੰ ਕੀ ਹੋਊਗਾ, ਇਹ ਦੇਖਣ ਵਾਲੀ ਗੱਲ ਆ। ਪਰ ਟਰੰਪ ਹੁਣੀ ਹੁਣ ਮੁਲਾਕਾਤ ਕਰਨ ਦੇ ਲਈ ਅ, ਜਿਹੜੇ ਆ ਉਹ ਅ, ਜਾਣਗੇ। ਸੋ ਮੇਅਰ ਜਿਹੜੇ ਆ ਨਿਊਯਾਰਕ ਦੇ ਅ, ਕਹਿੰਦੇ ਵੀ would like to meet with us, we will work something out. ਇਹ ਟਰੰਪ ਹੁਣਾਂ ਨੇ ਅ, ਜਿਹੜੀ ਆ ਸਟੇਟਮੈਂਟ ਜਾਰੀ ਕਰਦੇ ਹੋਏ ਕਿਹਾ, ਜਦ ਵੀਕਐਂਡ ਦੇ ਉੱਤੇ ਟਰੰਪ ਹੁਣੀ ਫਲੋਰੀਡਾ 'ਚ ਗੋਲਫ ਖੇਡਣ ਦੇ ਲਈ ਜਦੋਂ ਅਕਸਰ ਹੀ ਜਿਹੜੇ ਜਾਂਦੇ ਆ, ਜਿਹੜੇ ਕਹਿੰਦੇ ਵੀ ਮੈਂ ਕੰਮ ਬਹੁਤ ਜ਼ਿਆਦਾ ਕਰਦਾ ਹਾਂ ਪਰ ਛੁੱਟੀਆਂ ਸਭ ਤੋਂ ਜ਼ਿਆਦੀਆਂ ਕਹਿੰਦੇ ਵੀ ਇਹਨਾਂ ਦੀਆਂ ਆ, ਤੇ ਉਸ ਦੌਰਾਨ ਉਹਨਾਂ ਨੇ ਟਵੀਟ ਕਰਕੇ ਉਦੋਂ ਪੱਤਰਕਾਰਾਂ ਨਾਲ ਗੱਲ ਕਰਦੇ ਹੋਏ ਇਹ ਗੱਲ ਜਿਹੜੀ ਉਹ ਆਖੀ ਆ। ਸੋ ਇਹ ਕਾਫੀ ਹਾਈ ਪ੍ਰੋਫਾਈਲ ਮੀਟਿੰਗ ਹੋਊਗੀ ਹਰਜੋਤ ਸਿੰਘ ਜੀ, ਜੇ ਇਹਨਾਂ ਦੋਨਾਂ ਦੀ ਮੀਟਿੰਗ ਹੋ ਜਾਂਦੀ ਆ, ਕਿ ਅ, ਅ, ਉੱਥੇ ਹਾਲਾਤ ਯੂਕਰੇਨ ਦੇ ਰਾਸ਼ਟਰਪਤੀ ਵਾਲੇ ਜਿਹੜੇ ਤੂੰ ਤੂੰ ਮੈਂ ਮੈਂ ਵਾਲੇ ਜਿਹੜੇ ਬਣ ਜਾਣਗੇ, ਅ, ਜਾਂ ਫਿਰ ਅ, ਕੋਈ ਇਹਦੇ ਵਿੱਚ ਆਪਸ 'ਚ ਇਹਨਾਂ ਦੀ ਕੋਈ ਸੰਧੀ ਜਾਂ ਕੋਈ ਡੀਲ ਅ, ਜਿਹੜੀ ਉਹ ਬਣਾਈ ਜਾਂਦੀ ਆ, ਇਹ ਦੇਖਣ ਦੀ ਗੱਲ ਹੋਊਗੀ। ਪਰ ਟਰੰਪ ਹੁਣਾਂ ਨੇ ਦਰਵਾਜ਼ਾ ਖੋਲ੍ਹਿਆ ਆ ਵੀ ਹਾਂ, ਮੁਲਾਕਾਤ ਦੇ ਲਈ ਆਪਾਂ ਰੈਡੀ ਆ।